P9 News ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਰਜਨੀ ਸਵਾਗਤ ਕਰਦੀ ਹਾਂ। ਅੱਜ ਅਸੀਂ ਆਏ ਹਾਂ ਰਖਵਾ ਕੋਲ ਅੰਮ੍ਰਿਤਸਰੀ ਨਾਨ ਛੋਲਿਆਂ ਵਾਲੇ ਕੋਲ, ਜੋ ਕਹਿੰਦੇ ਨੇ ਕਿ ਦੂਰੋਂ ਦੂਰੋਂ, ਜਲੰਧਰੋਂ, ਬਠਿੰਡਿਓਂ ਲੋਕ ਖਾਣ ਆਉਂਦੇ ਨੇ। ਇਸ ਲਈ ਅੱਜ ਅਸੀਂ ਗੱਲਬਾਤ ਕਰਾਂਗੇ ਉਹਨਾਂ ਨਾਨ ਛੋਲੇ ਵਾਲਿਆਂ ਨਾਲ ਜੋ ਇੰਨੇ ਵਧੀਆ ਤੇ ਸਵਾਦ ਨਾਨ ਛੋਲੇ ਬਣਾਉਂਦੇ ਨੇ, ਜੋ ਲੋਕ ਇੰਨੇ ਦੂਰੋਂ ਖਾਣ ਆਉਂਦੇ ਨੇ। ਤੋ ਆਓ ਗੱਲ ਕਰਦੇ ਹਾਂ ਉਹਨਾਂ ਨਾਲ। ਤੋ ਅਸੀਂ ਹੁਣ ਗੱਲਬਾਤ ਕਰਦੇ ਹਾਂ ਭਾਜੀ ਨਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਭਾਜੀ, ਮੈਂ ਇੱਥੋਂ ਤੋਂ ਇਹ ਪੁੱਛਣਾ ਚਾਹਾਂਗੀ ਕਿ ਤੁਹਾਡੀ 50 ਰੁਪਏ ਦੀ ਪਲੇਟ ਹੈ ਤੇ 50 ਰੁਪਏ ਦੀ ਪਲੇਟ ਪਿੱਛੇ ਲੋਕ 100-100, 200 ਕਿਲੋਮੀਟਰ ਇੰਨੀ ਦੂਰ ਕਿਉਂ ਖਾਣ ਆਉਂਦੇ? ਇਹੋ ਜਿਹਾ ਕੀ ਹੈ ਤੁਹਾਡੀ ਪਲੇਟ ਵਿੱਚ? ਹਾਂਜੀ।
ਟੇਸਟ ਹੈ ਜੀ, ਟੇਸਟ।
ਸਵਾਦ।
ਹਾਂਜੀ, ਸਵਾਦ ਹੈ।
ਅੱਛਾ, ਤੁਸੀਂ ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਹੋ?
ਕੰਮ ਤੋਂ ਅਸੀਂ 40 ਸਾਲ ਤੋਂ ਕਰ ਰਹੇ ਜੀ, ਲੁਧਿਆਣੇ ਹੁਣੇ ਸ਼ੁਰੂ ਕੀਤਾ ਜੀ 2 ਮਹੀਨੇ ਤੋਂ।
ਅੱਛਾ।
ਹਾਂਜੀ।
ਤੇ ਤੁਸੀਂ ਕਦੇ ਫ੍ਰੀ ਸੇਵਾ ਬਾਰੇ ਨਹੀਂ ਪੁੱਛਿਆ ਕਿ ਫ੍ਰੀ ਸੇਵਾ ਵੀ ਕੀਤੀ ਜਾਵੇ, ਜਿੰਨਾ ਕੁ ਤੁਹਾਡਾ ਕੰਮ ਚੱਲ ਰਿਹਾ ਕਿ ਵਿੱਚ ਵਿੱਚ ਫ੍ਰੀ ਸੇਵਾ ਵੀ ਕੀਤੀ ਜਾਵੇ?
ਹਾਂਜੀ, ਹਾਂਜੀ।
ਤੁਸੀਂ ਜਿੱਦਾਂ ਕਿ ਕਿਹਾ ਤੁਸੀਂ 40 ਸਾਲ ਤੋਂ ਇਹ ਕੰਮ ਸਟਾਰਟ ਕਰ ਰਹੇ ਹੋ।
40 ਸਾਲ ਤੇ ਏਦਾਂ ਜੀ, ਪਹਿਲੇ ਨੌਕਰੀ ਕਰਦੇ ਰਹੇ ਜੀ।
ਹਾਂਜੀ।
ਫਿਰ ਹੁਣ ਆਪਣਾ ਸੋਚ ਲਿਆ ਕਰਦੇ ਦਾ।
ਅੱਛਾ, 2 ਮਹੀਨੇ ਤੋਂ ਤੁਹਾਨੂੰ ਪਹਿਲਾਂ ਨਹੀਂ ਲੱਗਿਆ ਕਿ ਪਹਿਲਾਂ ਤੋਂ ਇਹ ਸ਼ੁਰੂ ਕਰਨਾ ਚਾਹੀਦਾ ਸੀ?
ਚਲੋ ਕੋਈ ਨਹੀਂ ਜੀ, ਹੁਣ ਕਰਤਾ ਸ਼ੁਰੂ ਅਸੀਂ। ਪਹਿਲਾਂ ਸਾਨੂੰ ਪਤਾ ਨਹੀਂ ਤਾਂ ਲੱਗਿਆ ਵਾ, ਹੁਣ ਰਿਸ਼ਤੇਦਾਰ ਤੇ ਇੱਥੇ ਸਾਡੇ ਰਹਿੰਦੇ, ਫਿਰ ਰਿਸ਼ਤੇਦਾਰਾਂ ਦਾ ਜ਼ੋਰ ਪਾਇਆ ਸਾਡੇ ਨੇ।
ਓਕੇ।
ਹਾਂ।
ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਭੀੜ ਹੈ ਜੋ ਅੰਕਲ ਕੋਲ ਨਾਨ ਛੋਲੇ ਖਾਣ ਆ ਰਹੇ ਨੇ, ਤੇ ਅਸੀਂ ਉਹਨਾਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਕੀ ਲੱਗਦਾ, ਕੀ ਉਹਨਾਂ ਨੂੰ ਇਹ ਸਵਾਦ ਲੱਗਦੇ ਆ, ਇਹੋ ਜਿਹਾ ਕੀ ਆ। ਤੋ ਆਜੋ ਅਸੀਂ ਹੁਣ ਗੱਲਬਾਤ ਕਰਦੇ ਹਾਂ ਆਂਟੀ ਜੀ ਨਾਲ ਜਿਨ੍ਹਾਂ ਨੇ ਇਹ ਪਲੇਟ ਕੀਤੀ ਹੈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਕੀ ਸਵਾਦ ਲੱਗਦਾ ਇਹਦੇ ਵਿੱਚ?
ਬਹੁਤ ਅੱਛਾ ਟੇਸਟ ਹੈ, ਮੈਨੂੰ ਬਹੁਤ ਪਸੰਦ ਹੈ। ਮੈਂ ਵੈਸੇ ਤਾਂ ਖਾਂਦੀ ਨਹੀਂ ਹਾਂ, ਪਰ ਇੱਥੇ ਆ ਕੇ ਮੈਨੂੰ ਬਹੁਤ ਅੱਛਾ ਲੱਗਾ ਔਰ ਬਹੁਤ ਟੇਸਟ ਹੈ ਔਰ ਅੰਕਲ ਵੀ ਬਹੁਤ ਅੱਛੀ ਤਰ੍ਹਾਂ ਬਿਹੇਵ ਕਰਦੇ ਆ।
ਤੇ ਤੁਸੀਂ ਦੱਸੋ ਤੁਹਾਨੂੰ ਕੀ ਸਵਾਦ ਲੱਗਦਾ ਇਹਦੇ ਵਿੱਚ ਤੇ ਤੁਸੀਂ ਕਿੰਨੇ ਟਾਈਮ ਤੋਂ ਇਹ ਖਾ ਰਹੇ ਹੋ?
ਮੈਨੂੰ ਤਾਂ ਆਲਮੋਸਟ ਸਾਰੇ ਚੀਜ਼ਾਂ ਸਵਾਦ ਲੱਗਦੀਆਂ ਨੇ ਤੇ ਮੈਂ ਕਾਫੀ ਟਾਈਮ ਹੋ ਗਿਆ ਖਾਂਦਿਆਂ ਨੂੰ।
ਤੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਇਹ ਫਾਸਟ ਫੂਡ ਆ ਤੇ ਤੁਸੀਂ ਫਿਰ ਵੀ ਇਹ ਖਾ ਰਹੇ ਹੋ?
ਨਹੀਂ।
ਕਿ ਹੈਲਦੀ ਨਹੀਂ ਹੈ?
ਨਹੀਂ, ਇੱਦਾਂ ਦਾ ਕੁਝ ਨਹੀਂ ਹੈ।
ਇਹ ਹੈਲਦੀ ਹੈ ਤੁਹਾਡੇ ਲਈ ਪੂਰੇ?
ਮੇਰੇ ਲਈ ਤਾਂ ਠੀਕ ਹੀ ਹੈ ਫਿਲਹਾਲ।
ਓਕੇ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਨਾਨ ਛੋਲੇ ਕਿੰਨੇ ਸਵਾਦ ਤੇ ਕਿੰਨੇ ਹੈਲਦੀ ਨੇ, ਤੇ ਤੁਸੀਂ ਵੀ ਇਹਨਾਂ ਕੋਲ ਆਓ, ਖਾਓ, ਪੀਓ, ਸਵਸਥ ਰਹੋ, ਮਸਤ ਰਹੋ, ਤੇ ਅਸੀਂ ਵੀ ਮਿਲਾਂਗੇ ਫੇਰ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।